ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦਾ ਸਾਂਝਾ ਮੰਚ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਵਰਕਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਦਾ ਕੰਮ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਇੱਕ ਸਰ।
ਘਰਾਂ ਦੇ ਚੋਂਦੇ ਤੇ ਡਿੱਗੇ।
ਇਹ ਜਿਹੜੀ ਉਹਨਾਂ ਦੀਆਂ ਜਿਹੜੀਆਂ ਘਰਾਂ ਦੀਆਂ ਜਿਹੜੀਆਂ ਲਿਸਟਾਂ, ਸਾਡੀਆਂ ਬਕਾਇਦਾ ਲਿਸਟਾਂ ਬਣੀਆਂ ਤੇ ਪਿੰਡ ਵਾਈਜ਼ ਜਿਹੜੀਆਂ। ਕੁਛ ਅਸੀਂ ਡੀਸੀ ਸਾਹਿਬ ਨੂੰ ਉੱਥੇ ਦੇ ਆਏ ਹਾਂ, ਉਹ ਕਹਿੰਦੇ ਬਾਕੀ ਤੁਸੀਂ
ਇਹਨੂੰ ਯਾਰ ਥੋੜ੍ਹਾ ਜਿਹਾ ਡਾਕ 'ਚ ਦੇ ਦਿੰਦੇ ਨਾ। ਹਾਂਜੀ। ਮਤਲਬ ਸਾਨੂੰ ਇੱਕ ਬੰਦੇ ਦੀ ਡਿਊਟੀ ਲਾ ਦਿਓ।
ਪੰਜਾਬ ਦੇ ਅੰਦਰ ਐਸਡੀਐਮ ਦੇ ਦਫ਼ਤਰਾਂ ਅੱਗੇ ਕਿਤੇ ਸਮੋਲਕ ਧਰਨੇ ਲਾ ਕੇ, ਪ੍ਰਦਰਸ਼ਨ ਕਰਕੇ, ਰੋਸ ਰੈਲੀਆਂ ਕਰਕੇ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ ਕਿ ਪਿਛਲੇ ਦਿਨੀਂ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਡੇ ਦੇਸ਼ ਦੇ ਅੰਦਰ ਆਏ ਆ, ਪੰਜਾਬ ਦੇ ਅੰਦਰ ਆਣ ਕੇ ਉਹਨਾਂ ਇਹ ਐਲਾਨ ਕੀਤਾ ਕਿ 16,000 ਕਰੋੜ ਰੁਪਈਏ ਦੀ, 1600 ਕਰੋੜ ਰੁਪਈਏ ਦੀ ਜਿਹੜੀ ਰਾਹਤ ਦੇਣ ਦਾ ਜਿਹੜਾ ਐਲਾਨ ਕੀਤਾ ਵਾ, ਉਸ ਰਾਹਤ ਦੇ ਅੰਦਰ ਉਸ ਮੋਦੀ ਦਾ ਕਿਤੇ ਵੀ ਮੂੰਹ ਫੁੱਟਿਆ ਨਹੀਂ ਕਿ ਮਜ਼ਦੂਰਾਂ ਦੇ ਹੱਕ ਦੇ ਵਿੱਚ ਵੀ ਜਿਹੜੀ ਕੋਈ ਗੱਲ ਕਰ ਜਾਣ, ਦੋ ਸ਼ਬਦ ਕਹਿ ਜਾਣ ਕਿ ਮਜ਼ਦੂਰਾਂ ਨੂੰ ਆਹ ਜਿਹੜੀ ਸਹੂਲਤ ਦਿੱਤੀ ਜਾਊਗੀ। ਇਸੇ ਤਰ੍ਹਾਂ ਹੀ ਪੰਜਾਬ ਦੇ ਅੰਦਰ ਜਿਹੜੀ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਆ, ਬਕਾਇਦਾ ਕੈਬਨਿਟ ਦੀਆਂ ਮੰਤਰੀਆਂ ਦੇ ਵਿੱਚ ਫੈਸਲੇ ਕੀਤੇ ਗਏ ਆ। ਉਸ ਫੈਸਲੇ ਦੇ ਅੰਦਰ ਮਜ਼ਦੂਰਾਂ ਦੇ ਪੱਖ ਦੇ ਵਿੱਚ ਕਿਸੇ ਨੇ ਹਾਂ ਦਾ ਜਿਹੜਾ ਨਾਅਰਾ ਨਹੀਂ ਮਾਰਿਆ। ਅੱਜ ਅਸੀਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਇਹ ਮੰਗ ਕਰਨ ਆਏ ਆ ਕਿ ਜਿੱਥੇ ਮਜ਼ਦੂਰਾਂ ਨੂੰ ਲਗਭਗ 3 ਮਹੀਨੇ ਤੋਂ ਕੰਮ ਜਿਹੜਾ ਬੰਦ ਪਿਆ, ਉਹਨਾਂ ਦਾ ਬਿਲਕੁਲ ਜਿਹੜਾ ਪਾਣੀ ਆਉਣ ਦੇ ਨਾਲ, ਹੜ੍ਹਾਂ ਦੇ ਨਾਲ ਆਉਣ ਦੇ ਨਾਲ, ਬਰਸਾਤ ਦੇ ਕਾਰਨ ਉਹਨਾਂ ਦਾ ਕੰਮ ਬਿਲਕੁਲ ਜਿਹੜਾ ਠੱਪ ਪਿਆ। ਸਰਕਾਰ ਉਹਦੀ ਭਰਪਾਈ ਕਰੇ, ਘੱਟੋ ਘੱਟ ਇੱਕ ਮਹੀਨੇ ਦਾ 15,000 ਰੁਪਈਆ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਪਾਇਆ ਜਾਵੇ। ਦੂਸਰੇ ਨੰਬਰ ਤੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿਹੜੇ ਮਜ਼ਦੂਰਾਂ ਦੇ ਸੈਂਕੜੇ ਲੋਕਾਂ ਦੇ ਘਰ ਢਹਿ ਗਏ ਆ, ਛੱਤਾਂ ਡਿੱਗ ਗਈਆਂ, ਇੱਥੋਂ ਤੱਕ ਕਿ ਲੋਕਾਂ ਦੀਆਂ ਜਾਨਾਂ ਚਲ ਗਈਆਂ ਆ, ਪਰ ਨਾ ਕੇਂਦਰ ਦੀ ਸਰਕਾਰ ਨੂੰ ਤਰਸ ਆਇਆ, ਨਾ ਪੰਜਾਬ ਦੀ ਸਰਕਾਰ ਨੂੰ ਤਰਸ ਆਇਆ। ਅਸੀਂ ਅੱਜ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਇਹ ਵੀ ਮੰਗ ਕਰਨ ਆਏ ਆ ਕਿ ਮਜ਼ਦੂਰਾਂ ਦੇ ਉਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ ਤੇ ਘੱਟੋ ਘੱਟ ਉਹਨਾਂ ਦੇ ਮਕਾਨਾਂ ਵਾਸਤੇ ਜਿਨ੍ਹਾਂ ਦੇ ਡੰਗਰ ਮਰ ਚੁੱਕੇ ਆ, ਜਿਨ੍ਹਾਂ ਦਾ ਰਹਿਣ ਬਸੇਰਾ ਕੋਈ ਨਹੀਂ ਰਿਹਾ, ਘੱਟੋ ਘੱਟ ਉਹਨਾਂ ਨੂੰ 25 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਦਿੱਤੀ ਜਾਵੇ, ਇੱਕ ਪਰਿਵਾਰ ਨੂੰ ਜਿਹੜੀ ਦਿੱਤੀ ਜਾਵੇ। ਇਸੇ ਤਰ੍ਹਾਂ ਹੀ ਜਿਹੜੇ ਬਾਲਿਆਂ ਵਾਲੀਆਂ ਛੱਤਾਂ ਜਿਨ੍ਹਾਂ ਦੀਆਂ ਚੋ ਰਹੀਆਂ, ਉਹਨਾਂ ਦੇ ਰੋਟੀ ਪਕਾਉਣ ਜੋਗੀ ਜਗ੍ਹਾ ਨਹੀਂ, ਉਹਨਾਂ ਦੀ ਘੱਟੋ ਘੱਟ ਅਸੀਂ ਕਹਿੰਦੇ 5 ਲੱਖ ਰੁਪਏ ਦੀ ਉਹਨਾਂ ਨੂੰ ਗ੍ਰਾਂਟ ਜਾਰੀ ਕਰਕੇ ਉਹਨਾਂ ਦੇ ਘਰ ਦਾ ਜਿਹੜਾ ਵਸੇਬਾ ਜਿਹੜਾ ਚੱਲ ਜਾਵੇ। ਪਰ ਆ ਤੁਸੀਂ ਇਹ ਵੀਡੀਓ ਤੁਸੀਂ ਵੇਂਹਦੇ ਜੇ, ਆਪ ਸੋਸ਼ਲ ਮੀਡੀਆ ਤੇ ਵੇਂਹਦੇ ਕਿ ਕਿਸ ਤਰ੍ਹਾਂ ਮਜ਼ਦੂਰਾਂ ਦਾ ਜਿਹੜਾ ਮਜ਼ਾਕ ਜਿਹੜਾ ਉਡਾਇਆ ਜਾ ਰਿਹਾ। ਕਿਤੇ ਮਜ਼ਦੂਰ ਮਗਰ ਰੋਟੀ ਲਈ ਭੱਜੇ ਜਾਂਦੇ ਵਿਖਾਏ ਜਾਂਦੇ ਰਹੇ ਆ, ਕਿਤੇ ਸਮਾਨ ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜਾ ਖੋਹਿਆ ਜਾ ਰਿਹਾ। ਸਾਡੇ ਮਜ਼ਦੂਰਾਂ ਦੀ ਜਿਹੜੀ ਦੁਰਦਸ਼ਾ ਜਿਹੜੀ ਕੀਤੀ ਜਾ ਰਹੀ ਆ। ਇਸ ਕਰਕੇ ਅਸੀਂ ਮਜ਼ਦੂਰ ਜਮਾਤ ਨੂੰ ਅੱਜ ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ ਕਿ ਮਜ਼ਦੂਰੋ, ਜਿੱਥੇ ਅਸੀਂ ਕਹਿੰਦੇ ਹਾਂ ਕਿ ਕਿਸਾਨੀ ਦਾ ਵੱਡਾ ਨੁਕਸਾਨ ਹੋਇਆ ਵਾ, ਉਹਦੇ ਨਾਲ ਦੀ ਨਾਲ ਸਾਡੀ ਮਜ਼ਦੂਰ ਜਮਾਤ ਦਾ ਵੀ ਨੁਕਸਾਨ ਹੋਇਆ, ਉਹਦੀ ਭਰਪਾਈ ਵੀ ਜਿਹੜੀ ਸਰਕਾਰ ਕਰੇ।
ਮੰਗ ਪੱਤਰ ਕੀ ਹੈ? ਹਾਂਜੀ, ਇਹਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ ਤੇ ਇਹ ਮੈਂ ਐਸਡੀਐਮ ਸਾਹਿਬ ਨੂੰ ਭੇਜ ਦੂੰਗਾ ਤੇ ਇਹ ਅੱਗੇ ਡੀਸੀ ਸਾਹਿਬ ਨੂੰ ਭੇਜਣਗੇ। ਜਿਹੜੀਆਂ ਵੀ ਮੰਗਾਂ ਇਹਨਾਂ ਦੀਆਂ ਹੈਗੀਆਂ, ਜੋ ਵੀ ਐਜ਼ ਪਰ ਲਾਅ, ਉਹਦੇ ਤੇ ਡੀਸੀ ਸਾਹਿਬ ਕਾਰਵਾਈ ਕਰਨਗੇ। ਓਕੇ।